ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਮੰਦਭਾਗੀ ਖਬਰ ਪੰਜਾਬੀ ਫਿਲਮ ਇੰਡਸਟਰੀ ਦੇ ਨਾਲ ਜੁੜੀ ਹੋਈ ਹੈ ਕਿ ਇੱਕ ਗੁਰਸਿੱਖ ਮੁੰਡਾ ਜਿਹੜਾ ਕਿ ਘਰੋਂ ਕੰਮ ਦੇ ਲਈ ਨਿਕਲਦਾ ਹੈ, ਕੰਮ ਤੋਂ ਵਾਪਸ ਘਰ ਆ ਰਿਹਾ ਸੀ, ਪਰ ਰਸਤੇ ਦੇ ਵਿੱਚ ਉਸ ਦੇ ਨਾਲ ਕੁਝ ਅਜਿਹਾ ਵਾਪਰਦਾ ਹੈ ਕਿ ਭੇਦ ਭਰੇ ਹਾਲਾਤਾਂ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰਿਕ ਮੈਂਬਰ ਕਹਿ ਰਹੇ ਨੇ ਕਿ ਸਾਡੇ ਪੁੱਤ ਦਾ ਕਤਲ ਕੀਤਾ ਗਿਆ ਹੈ, ਪਰ ਦੂਜੇ ਪਾਸੇ ਪੁਲਿਸ ਜਿਹੜੀ ਹੈ ਜਾਂਚ ਪੜਤਾਲ ਕਰ ਰਹੀ ਹੈ। ਤਾਂ ਪੰਜਾਬੀ ਧਾਰਮਿਕ ਫਿਲਮ ਦੇ ਵਿੱਚ ਵੀ ਇਸ ਗੁਰਸਿੱਖ ਮੁੰਡੇ ਦੇ ਵੱਲੋਂ ਕੰਮ ਕੀਤਾ ਗਿਆ ਸੀ। ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ, ਪਰਿਵਾਰਿਕ ਮੈਂਬਰ ਵਿਰਲਾਪ ਕਰ ਰਹੇ ਨੇ, ਉੱਚੀ ਉੱਚੀ ਰੋ ਰਹੇ ਨੇ, ਕੁਰਲਾ ਰਹੇ ਨੇ, ਇਹ ਕਹਿੰਦੇ ਹੋਏ ਵਿਖਾਈ ਦਿੱਤੇ ਕਿ ਅਸੀਂ ਪੁਲਿਸ ਨੂੰ ਦੱਸਿਆ ਸੀ ਪਰ ਸਾਡੀ ਕਿਸੇ ਨੇ ਨਹੀਂ ਸੁਣੀ, ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਪੁਲਿਸ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਤਸਵੀਰ ਤੁਹਾਨੂੰ ਉਸ ਗੁਰਸਿੱਖ ਮੁੰਡੇ ਦੀ ਦਿਖਾ ਰਹੇ ਆ ਜਿਹੜਾ ਕਿ ਪੰਜਾਬੀ ਧਾਰਮਿਕ ਫਿਲਮ ਦੇ ਵਿੱਚ ਕੰਮ ਕਰ ਚੁੱਕਿਆ ਹੈ ਤੇ ਗੱਤਕਾ ਅਧਿਆਪਕ ਵੀ ਹੈ, ਜਿਹੜਾ ਕਿ ਨੌਂ ਮਈ ਨੂੰ ਲਾਪਤਾ ਹੋਇਆ ਸੀ। ਮੋੜ ਮੰਡੀ ਦੇ ਨਜ਼ਦੀਕ ਜਿਹੜਾ ਪੈਟਰੋਲ ਪੰਪ ਦੇ ਨੇੜੇ ਉਸ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਗਲੀ ਤੇ ਸੜੀ ਹੋਈ ਲਾਸ਼ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਪਰਿਵਾਰਿਕ ਮੈਂਬਰਾਂ ਦੇ ਵੱਲੋਂ ਢਿੱਲੀ ਕਾਰਵਾਈ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਦੋ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਆਏ ਹਮਲਾਵਰਾਂ ਦੇ ਵੱਲੋਂ ਇਸ ਗੁਰਸਿੱਖ ਮੁੰਡੇ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਨੂੰ ਅਗਵਾ ਕੀਤਾ ਗਿਆ ਸੀ। ਸਥਾਨਕ ਲੋਕਾਂ ਦੇ ਵੱਲੋਂ ਵੀ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਸੀ। ਇੱਥੋਂ ਤੱਕ ਕਿ ਪੁਲਿਸ ਨੇ ਜੋ ਹੈ ਮੋਟਰਸਾਈਕਲ ਵੀ ਲੱਭ ਲਿਆ ਸੀ। ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਅਕਾਲ ਐਡ- ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼ਵਾਲਾ ਵਿਖੇ ਜੋ ਹੈ ਬਤੌਰ ਇਹ ਗੁਰਸਿੱਖ ਮੁੰਡਾ ਗੱਤਕਾ ਅਧਿਆਪਕ ਦੀ ਸੇਵਾ ਨਿਭਾ ਰਿਹਾ ਸੀ। ਉਮਰ ਵੀ ਮਹਿਜ ਇਸ ਦੀ ਤੀਹ ਸਾਲ ਦੇ ਹੀ ਕਰੀਬ ਸੀ। ਇਹ ਜਿਹੜਾ ਹੈ ਕਪੂਰਥਲਾ ਤੋਂ ਸੁਲਤਾਨਪੁਰ ਰੋ- ਲੋਧੀ ਮੁੱਖ ਮਾਰਗ ਦੇ ਉੱਤੇ ਮੁੜ ਮੁੰਡੀ ਮੋੜ ਦੇ ਨਜ਼ਦੀਕ ਪੈਟਰੋਲ ਪੰਪ ਦੇ ਨੇੜੇ ਇਸ ਦੀ ਗਲੀ ਤੇ ਸੜੀ ਲਾਸ਼ ਬਰਾਮਦ ਹੁੰਦੀ ਹੈ ਛੇਵੇਂ ਦਿਨ। ਤਾਂ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ। ਪਰਿਵਾਰਿਕ ਮੈਂਬਰ ਇਲਜ਼ਾਮ ਲਗਾ ਰਹੇ ਨੇ ਢਿੱਲੀ ਕਾਰਵਾਈ ਕਰਨ ਦੇ। ਉਹ ਔਰਤ ਜਿਸਨੇ ਕਿ ਲਾਡਾਂ ਤੇ ਚਾਵਾਂ ਦੇ ਨਾਲ ਆਪਣੇ ਪੁੱਤ ਨੂੰ ਪਾਲਿਆ ਸੀ ਤੇ ਅੱਜ ਉਸ ਦਾ ਪੁੱਤ ਜਿਹੜਾ ਹੈ ਉਸ ਦੀਆਂ ਅੱਖਾਂ ਸਾਹਮਣੇ ਨਹੀਂ, ਹਮੇਸ਼ਾ ਹਮੇਸ਼ਾ ਦੇ ਲਈ ਜਿਹੜਾ ਹੈ ਦੂਰ ਹੋ ਚੁੱਕਿਆ ਹੈ। ਦੁੱਖ ਦੇਖਿਆ ਨਹੀਂ ਜਾ ਰਿਹਾ ਪਰਿਵਾਰਿਕ ਮੈਂਬਰਾਂ ਦਾ।
ਪ੍ਰੂਫ ਮਿਲ ਗਏ ਸਾਰੇ ਆਪਾਂ ਨੂੰ, ਪ੍ਰੂਫ ਮਿਲ ਗਏ ਉਹਦੇ ਸਾਰੇ।
ਡੇਵਿਡ, ਪਿੱਛੇ ਹੋ।
ਸਾਡੀ ਕੋਈ ਨਹੀਂ ਸੁਣੀ, ਸਾਡੀ ਕੋਈ ਨਹੀਂ ਸੁਣੀ ਉਦੋਂ ਦੀ।
ਅੱਜ ਪੁਲਿਸ ਨੇ ਦਾਤਾ ਦਾ ਮੋਟਰਸਾਈਕਲ ਮਿਲ ਗਿਆ।
ਪ੍ਰੂਫ ਮਿਲ ਗਏ ਸਾਰੇ ਆਪਾਂ ਨੂੰ, ਪ੍ਰੂਫ ਮਿਲ ਗਏ ਉਹਦੇ ਸਾਰੇ।
ਡੇਵਿਡ, ਪਿੱਛੇ ਹੋ।
ਸਾਡੀ ਕੋਈ ਨਹੀਂ ਸੁਣੀ, ਸਾਡੀ ਕੋਈ ਨਹੀਂ ਸੁਣੀ ਉਦੋਂ ਦੀ।
ਅੱਜ ਪੁਲਿਸ ਨੇ ਦਾਤਾ ਦਾ ਮੋਟਰਸਾਈਕਲ ਮਿਲ ਗਿਆ।
ਪ੍ਰੂਫ ਮਿਲ ਗਏ ਸਾਰੇ ਆਪਾਂ ਨੂੰ, ਪ੍ਰੂਫ ਮਿਲ ਗਏ ਉਹਦੇ ਸਾਰੇ। ਸਾਡੀ ਕੋਈ ਨਹੀਂ ਸੁਣੀ। ਮੈਂ ਹਰਜਿੰਦਰ ਕੌਰ ਆ।
ਇਹ ਤੁਹਾਡੇ ਕੀ ਲੱਗਦੇ ਜਿਹਨਾਂ ਡੈਥ ਹੋਈ?
ਇਹ ਮੇਰਾ ਜਵਾਈ ਸੋਹਣ ਸਿੰਘ।
ਅੱਛਾ ਜੀ।
ਹਾਂਜੀ, ਇਹ ਅਕਾਲ ਅਕੈਡਮੀ 'ਚ ਉੱਥੇ ਡਿਊਟੀ ਕਰਦਾ। ਸ਼ੁੱਕਰਵਾਰ ਤੋਂ ਲਾਪਤਾ ਆ। ਅਸੀਂ ਐਤਵਾਰ ਜਾ ਕੇ ਇਹਨਾਂ ਨੂੰ ਰਿਪੋਰਟ ਲਿਖਾਈ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਅਸੀਂ ਆਪ ਕੈਮਰੇ ਚੈੱਕ ਕੀਤੇ, ਆਪ ਅਸੀਂ ਫੋਨ ਦੀ ਲੋਕੇਸ਼ਨ ਕੀਤੀ ਆ, ਇਹਨਾਂ ਨੇ ਕੁਛ ਨਹੀਂ ਕੀਤਾ ਉਦੋਂ ਦਾ। ਤੇ ਹੁਣ ਇਹਨਾਂ ਨੇ ਸਾਨੂੰ ਫੋਨ ਕਰਤਾ ਕਿ ਤੁਹਾਡੀ ਲਾਸ਼ ਵੀ ਲੱਭ ਗਈ ਆ, ਤੁਹਾਡਾ ਮੋਟਰਸਾਈਕਲ ਵੀ ਮਿਲ ਗਿਆ। ਇਹਨਾਂ ਨੂੰ ਮੋਟਰਸਾਈਕਲ ਸ਼ਨੀਵਾਰ ਦਾ ਮਿਲਿਆ ਵਾ,
ਸ਼ੁੱਕਰਵਾਰ ਦਾ।
ਸ਼ੁੱਕਰਵਾਰ ਦਾ ਮੋਟਰਸਾਈਕਲ ਇਹਨਾਂ ਨੂੰ ਮਿਲਿਆ, ਨਾ ਨੂੰ ਦੱਸਿਆ ਕਿਉਂ ਨਹੀਂ? ਅੱਜ ਲਾਸ਼ ਨੂੰ ਕੀੜੇ ਪਏ, ਅੱਜ ਉਹਨਾਂ ਨੂੰ ਲਾਸ਼ ਲਿਆ ਕੇ ਦੇਤੀ ਹੈ। ਸਰਕਾਰ ਨੇ ਸਭ ਕੁਝ ਇਹਨਾਂ ਨੇ ਕੀਤਾ ਵਾ। ਇਹਨਾਂ ਨੂੰ ਲਾਸ਼ ਵੀ ਉਦੋਂ ਦੀ ਮਿਲੀ ਆ। ਇਹਨਾਂ ਸਰਕਾਰ ਕੋ ਝੂਠ ਬੋਲਿਆ ਵਾ ਵੀ ਲਾਸ਼ ਨਹੀਂ
ਮਿਲਦੀ, ਮੁੰਡਾ ਨਹੀਂ ਮਿਲਦਾ।
ਇਹ ਜਿਹਨਾਂ ਦੀ ਡੈਥ ਹੋਈ ਆ, ਜਿਹਨਾਂ ਦੀ ਸ਼ਨਾਖਤ ਕੀਤੀ ਹੈ, ਕੌਣ ਲੱਗਦੇ ਤੁਹਾਡੇ?
ਇਹ ਭਾਈ ਹੈ ਮੇਰਾ ਛੋਟਾ।
ਅੱਛਾ ਜੀ। ਇਹ ਕਿੱਦਾਂ, ਕਿੰਨੇ ਦਿਨਾਂ ਤੋਂ ਘਰੋਂ ਗਏ ਹੋਏ ਸੀਗੇ, ਕੀ ਕੰਮ ਕਰਦੇ ਸੀਗੇ ਇਹ?
ਹਾਂਜੀ, ਇਹ ਜੀ ਅਕਾਲ ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼ ਗੱਤਕਾ ਟੀਚਰ ਆ ਤੇ ਭੁਲੱਥ ਰਹਿੰਦੇ ਸੀਗੇ ਤੇ ਭੁਲੱਥ ਤੋਂ ਸ਼ੁੱਕਰਵਾਰ ਤੁਰਿਆ ਫੋਨ ਕਰਕੇ ਤੇ ਵੀ ਮੈਂ ਛੁੱਟੀਆਂ ਹੋਈਆਂ ਵਾ, ਲੜਾਈ ਦਾ ਕਰਕੇ ਜਿਹੜਾ ਸਕੂਲ ਬੰਦ ਆ ਤੇ ਮੈਂ ਪਿੰਡ ਆ ਰਿਹਾ ਵਾਂ, ਤੇ ਉੱਥੋਂ ਤੁਰ ਪਿਆ ਤੇ ਮੁੜ ਕੇ ਪਿੰਡ ਨਹੀਂ ਪਹੁੰਚਿਆ।
ਅੱ- ਹੂੰ ਹੂੰ
ਉਦੋਂ ਦੀ ਅਸੀਂ ਮਿਸਿੰਗ ਕੰਪਲੇਨ ਲਿਖਾਈ ਆ।
ਇਹ ਕਿੱਥੇ ਲਿਖਾਈ ਸੀ ਭਾਜੀ ਮਿਸਿੰਗ ਕੰਪਲੇਂਟ?
ਇਹ ਮਿਸਿੰਗ ਕੰਪਲੇਨ ਉੱਥੇ ਭੁਲੱਥ ਲਿਖਾਈ, ਭੁਲੱਥ ਥਾਣਾ ਥਾਣਾ ਹੈਗਾ, ਉੱਥੇ ਲਿਖਾਈ ਸੀਗੀ।
ਅੱਛਾ ਜੀ।
ਤੇ ਉੱਥੇ ਅਸੀਂ ਆਪਣੇ ਬਿਹਾਫ 'ਤੇ ਸਾਰੀ ਜਿਹੜੀ ਕੈਮਰੇ ਕੁਮਰੇ ਲੱਭੇ ਨੇ, ਆਪਣੇ ਬਿਹਾਫ 'ਤੇ ਕਾਰਵਾਈ ਕੀਤੀ ਆ। ਪੁਲਿਸ ਨੇ ਵੀ ਸਾਨੂੰ ਉੱਥੇ ਕੋਈ ਸਪੋਰਟ ਨਹੀਂ ਕੀਤੀ। ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਜਿਹੜਾ ਸਾਡਾ ਮੋਟਰਸਾਈਕਲ ਆ ਉਹ ਸ਼ੁੱਕਰਵਾਰ ਦਾ ਹੀ ਪੁਲਿਸ ਨੇ ਬਰਾਮਦ ਕਰ ਲਿਆ, ਜਿਹਦਾ ਨੰਬਰ ਆ ਪੀ ਬੀ ਛਿਆਲੀ ਏ ਸੀ ਉਨਾਨਵੇਂ ਜ਼ੀਰੋ ਪੰਜ। ਇਹਨਾਂ ਸ਼ੁੱਕਰਵਾਰ ਦਾ ਬਰਾਮਦ ਕੀਤਾ। ਇਹ ਮੋਟਰਸਾਈਕਲ ਮੇਰੇ ਨਾਂ 'ਤੇ ਰਜਿਸਟਰਡ ਆ। ਜਦੋਂ ਆਪਣੀ ਨੰਬਰ ਪਲੇਟ ਸਰਕਾਰੀ ਆਉਂਦੀ ਹੈ ਤੇ ਆਪਣਾ ਨੰਬਰ ਜਿਹੜਾ ਨਾਲ ਉਹਦੇ ਅਟੈਚ ਹੁੰਦਾ, ਤੇ ਸਾਨੂੰ ਇਹਨਾਂ ਨੇ ਉਦੋਂ ਦੀ ਕੋਈ ਇਤਲਾਹ ਨਹੀਂ ਦਿੱਤੀ ਵੀ ਤੁਹਾਡਾ ਮੋਟਰਸਾਈਕਲ ਇੱਦਾਂ ਸਾਡੇ ਕੋਲ ਬਰਾਮਦ ਹੋਇਆ। ਅੱਜ ਇਹਨਾਂ ਨੂੰ ਲਾਸ਼ ਮਿਲੀ ਆ, ਛੇਵੇਂ ਦਿਨ ਆ ਕੇ ਲਾਸ਼ ਮਿਲੀ ਇਹਨਾਂ ਨੂੰ ਮੰਡੀ ਮੋੜ, ਤੇ ਇਹਨਾਂ ਨੇ ਅੱਜ ਸਾਡੇ ਨਾਲ ਰਾਬਤਾ ਕੀਤਾ ਕਿ ਭਾਈ ਤੁਹਾਡਾ ਇੱਥੇ ਮੋਟਰਸਾਈਕਲ ਸਾਨੂੰ ਮਿਲਿਆ ਵਾ ਤੇ ਇੱਕ ਸਾਨੂੰ ਲਾਸ਼ ਮਿਲੀ ਆ, ਇਹ ਇਹਦਾ ਤੁਸੀਂ ਆਣ ਕੇ ਪਤਾ ਕਰੋ ਵੀ ਤੁਹਾਡੀ ਆ। ਕੀੜੇ ਪਏ ਮੇਰੇ ਭਰਾ ਦੇ। ਲਾਸ਼ ਵੇਖੀ ਅੱਜ ਅਸੀਂ, ਅੱਜ ਸਾਨੂੰ ਪਤਾ ਲੱਗਾ ਵੀ ਸਾਡੇ ਭਰਾ ਦੀ ਲਾਸ਼ ਆ। ਸ਼ੁੱਕਰਵਾਰ ਦਾ ਜੇ ਪੁਲਿਸ ਨੂੰ ਮੋਟਰਸਾਈਕਲ ਮਿਲਿਆ ਤੇ ਇਹਨਾਂ ਨੇ ਸਾਡੇ ਨਾਲ ਰਾਬਤਾ ਕਿਉਂ ਨਹੀਂ ਕੀਤਾ? ਛੇ ਦਿਨ ਹੋ ਗਏ, ਅਸੀਂ ਸਾਰੇ ਕੈਮਰੇ ਆਪ ਕੋ ਖੰਡਾਏ ਆ, ਸਾਡੇ ਨਾਲ ਕੋਈ ਪੁਲਿਸ ਨੇ ਜ਼ੀਰੋ ਸਪੋਰਟ ਕੀਤੀ ਆ। ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨਾਲ ਵੀ ਗੱਲ ਕੀਤੀ, ਉਹਨਾਂ ਨੇ ਵੀ ਰਾਬਤਾ ਕੀਤਾ ਪੁਲਿਸ ਨਾਲ, ਪਰ ਪੁਲਿਸ ਨੇ ਸਿਰਫ ਸਾਨੂੰ ਕੱਲ੍ਹ ਇੱਕ ਮੁਲਾਜ਼ਮ ਦਿੱਤਾ ਏ ਐਸ I Sukhdev Singh. ਉਸ ਤੋਂ ਪਹਿਲਾਂ ਸਾਨੂੰ ਕੋਈ ਪੁਲਿਸ ਮੁਲਾਜ਼ਮ ਨਹੀਂ ਦਿੱਤਾ, ਕੋਈ ਪੁਲਿਸ ਸਪੋਰਟ ਨਹੀਂ ਦਿੱਤੀ। ਅਸੀਂ ਆਪਣੇ ਵਿਭਾਗ ਤੇ ਜਿਹੜੇ ਕੈਮਰੇ ਘੁੱਖਿਆ, ਗਿਆਰਾਂ ਵੱਜ ਕੇ ਬਵੰਜਾ ਮਿੰਟ ਤੇ ਭੁਲੱਥ ਚੋਂ ਨਿਕਲਦਾ। ਉਸ ਤੋਂ ਬਾਅਦ ਬੀਕੇ ਇੱਕ ਹੈਗਾ ਵਾ, ਕੀ ਬੋਲਦੇ ਉਹਨੂੰ, ਸਟੋਰ ਹੈਗਾ, ਉੱਥੋਂ ਨਿਕਲਦਾ। ਫਿਰ ਬਾਰਾਂ ਵੱਜ ਕੇ ਵੀਹ ਮਿੰਟ ਤੇ ਮੰਨ ਲਓ ਅ, ਮਨਸੂਰ ਵਾਲਾ ਬੇਟ ਆ, ਉੱਥੋਂ ਨਿਕਲਦਾ ਬਾਰਾਂ ਵੱਜ ਕੇ ਵੀਹ ਮਿੰਟ ਤੇ। ਸਾਰੀ ਪੜਤਾਲ ਅਸੀਂ ਆਪ ਕੀਤੀ, ਸਾਨੂੰ ਪੁਲਿਸ ਨੇ ਕੋਈ ਸਪੋਰਟ ਨਹੀਂ ਕੀਤੀ। ਜੇ ਸਾਨੂੰ ਪੁਲਿਸ ਨੇ ਉਦੋਂ ਦੀ ਸਪੋਰਟ ਕੀਤੀ ਤਾਂ ਸਾਡਾ ਭਰਾ ਬਚ ਜਾਣਾ ਸੀ।
ਸਰ, ਜਿਹੜਾ ਪਤਾ ਲੱਗਾ ਹੈ ਕਿ ਉੱਥੇ ਫੱਤੂ ਢਿੰਗਾ ਰੋਡ ਤੇ ਕੋਈ ਗੱਡੀਆਂ 'ਚ ਇਹਨਾਂ ਨੂੰ ਕੁੱਟਮਾਰ ਕੀਤੀ ਗਈ, ਇਸ ਬਾਰੇ ਕੋਈ ਪਤਾ ਹੈ?
ਸਾਨੂੰ ਹੁਣ ਅ, ਪੁਲਿਸ ਨੇ ਦੱਸਿਆ ਵਾ, ਫੱਤੂ ਢਿੰਗੇ ਜਿਹੜੇ ਅ, ਅ, ਹੈਗੇ ਨੇ, ਮੈਡਮ ਹੈਗੇ ਨੇ, ਐਸਐਚਓ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਆਈ ਵਿਟਨੈਸ ਨੇ ਸਾਨੂੰ ਦੱਸਿਆ ਵਾ ਕਿ ਉਸ ਦਿਨ ਸ਼ੁੱਕਰਵਾਰ ਤਕਰੀਬਨ ਅ, ਡੇਢ ਕੁ ਵਜੇ ਦਾ ਸਮਾਂ ਸੀਗਾ ਤੇ ਉਦੋਂ ਉੱਥੇ ਮਤਲਬ ਅ, ਇਹ ਜਿਹੜਾ ਮੋਟਰਸਾਈਕਲ ਸਾਡੇ ਵਾਲਾ ਇੱਥੋਂ ਇਹ ਇਹ ਦੋ ਗੱਡੀਆਂ ਵਾ ਜਿਨ੍ਹਾਂ ਦੇ ਨੰਬਰ ਨਹੀਂ ਹੈਗੇ, ਇੱਕ ਅ, ਸ਼ਾਇਦ ਕਾਲੀ ਤੇ ਇੱਕ ਚਿੱਟੀ, ਦੋ ਗੱਡੀਆਂ ਉੱਥੇ ਉਹ ਦੋ ਗੱਡੀਆਂ 'ਚ ਬੰਦੇ ਉਤਰਦੇ ਆ, ਇਹਨਾਂ ਕੁੱਟਮਾਰ ਕਰਦੇ ਆ ਤੇ ਚੁੱਕ ਕੇ ਇਹਨੂੰ ਗੱਡੀ ਸੁੱਟ ਲੈਂਦੇ ਆ। ਇਹ ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ। ਜੇਕਰ ਪੁਲਿਸ ਨੂੰ ਇਸ ਚੀਜ਼ ਦਾ ਪਤਾ ਸੀ ਤਾਂ ਪੁਲਿਸ ਨੇ ਇਸ ਚੀਜ਼ ਦੀ ਇਨਕੁਆਇਰੀ ਕਿਉਂ ਨਹੀਂ ਕੀਤੀ? ਸਾਡਾ ਇਹ ਸਵਾਲ ਹੈ ਤੇ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਵੀ ਜੇ ਤੁਸੀਂ ਤਨਖਾਹਾਂ ਲੈਂਦੇ ਹੋ, ਸਾਡੇ ਸਾਡੇ ਸਿਰੋਂ ਟੈਕਸ ਜਾਂਦਾ ਗਵਰਨਮੈਂਟ ਨੂੰ, ਸਾਡੇ ਸਿਰੋਂ ਟੈਕਸ ਜਾਂਦਾ, ਅਸੀਂ ਟੈਕਸ ਤਾਰਦੇ ਹਾਂ ਗਵਰਨਮੈਂਟ ਨੂੰ।
ਨਹੀਂ ਕੋਈ
ਜੇ ਤੁਸੀਂ ਤਨਖਾਹਾਂ ਲੈਂਦੇ ਹੋ ਤਾਂ ਮਿਹਰਬਾਨੀ ਕਰਕੇ ਮਾਵਾਂ ਦੇ ਪੁੱਤ ਬਚਾ ਲਿਆ ਕਰੋ।
ਸਰ, ਕੋਈ ਲਾਗ ਡਾਟ ਸੀ ਇਹਨਾਂ ਦੀ?
ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਗ ਡਾਟ ਨਹੀਂ। ਹਾਂ, ਸਾਡਾ ਜਿਹੜਾ ਇੱਕ ਮੇਰੀ ਸਿਸਟਰ ਆ, ਉਹ ਉਹਦੇ ਜਿਹੜੇ ਸਹੁਰੇ ਆ ਉਹਨਾਂ ਦੇ ਨਾਲ ਡਿਸਪਿਊਟ ਚੱਲਦਾ ਪਿਆ ਸੀ। ਉਹਨਾਂ ਨੇ ਉਸ ਸਿਸਟਰ ਨੂੰ ਕੁੱਟਮਾਰ ਕਰਦੇ ਸੀ। ਅ, ਸਤਾਈ ਅਪ੍ਰੈਲ ਨੂੰ ਸਰਹਾਲੀ ਥਾਣੇ ਦੇ ਵਿੱਚ ਸਾਡਾ ਉਹਦੇ ਨਾਲ ਉਹਨਾਂ ਦੇ ਨਾਲ ਰਾਜੀਨਾਮਾ ਵੀ ਹੋਇਆ। ਜਿਹੜੇ ਉਹਨਾਂ ਦੇ ਸਰਪੰਚ ਸੀ ਉਹਨਾਂ ਨੂੰ ਲੈ ਗਏ ਸੀ ਉੱਥੋਂ ਭੈਣ ਨੂੰ, ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਹਨਾਂ ਨੇ ਅ, ਬ- ਬਾਈ ਅਪ੍ਰੈਲ ਨੂੰ ਫਿਰ ਉਹਨੂੰ ਘਰੋਂ ਕੱਢ ਦਿੱਤਾ ਸੀਗਾ। ਤੇ ਸਾਡਾ ਜਿਹੜਾ ਸ਼ੱਕ ਆ ਉਹਨਾਂ ਤੇ ਵੀ ਜਾਂਦਾ, ਪਰ ਹੁਣ ਦੇਖਦੇ ਹਾਂ ਵੀ ਸਾਨੂੰ ਪੁਲਿਸ ਇਸ ਚੀਜ਼ ਦੇ ਵਿੱਚ ਇਨਸਾਫ ਦਿੰਦੀ ਆ ਕਿ ਨਹੀਂ ਦਿੰਦੀ। ਪਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਮਾਨ ਸਾਹਿਬ ਤੁਹਾਨੂੰ ਵੀ ਬੇਨਤੀ ਆ, ਤੁਸੀਂ ਕਹਿੰਦੇ ਕਿ ਅਸੀਂ ਆਮ ਪਬਲਿਕ ਦੀ ਸਰਕਾਰ ਆ, ਆਮ ਪਬਲਿਕ ਨੂੰ ਇਨਸਾਫ ਮਿਲੂਗਾ, ਪਰ ਸਾਨੂੰ ਨਹੀਂ ਜੇ ਮਿਲਿਆ। ਸਾਨੂੰ ਛੇਆਂ ਦਿਨਾਂ ਬਾਅਦ ਸਿਰਫ ਲਾਸ਼ ਮਿਲੀ ਜੇ। ਉਮੀਦ ਕਰਦੇ ਹਾਂ ਕਿ ਸਾਨੂੰ ਤੁਸੀਂ ਹੁਣ ਇਨਸਾਫ ਦੇ ਦੋਗੇ।
ਇਹ ਜਦੋਂ ਸਵੇਰੇ ਸਾਨੂੰ ਫੋਨ ਆਇਆ ਥਾਣੇ ਕਿ ਕੋਈ ਡੈੱਡ ਬੋਡੀ ਹੈ ਜਿਹਦੀ ਸਮੈਲ ਕਾਫੀ ਆ ਰਹੀ ਹੈ, ਤੇ ਮਤਲਬ ਕਿ ਇੱਥੇ ਤੋਂ ਵੇਖਿਆ ਡੈੱਡ ਬੋਡੀ ਅਣਪਛਾਤੀ
ਅੱਛਾ ਜੀ।
ਪਛਾਣ ਨਹੀਂ ਹੋ ਰਹੀ ਸੀ। ਤੇ ਬਾਅਦ ਵਿੱਚ ਜਦੋਂ ਮੌਕੇ 'ਤੇ ਪਹੁੰਚ ਕੇ ਦੇਖਿਆ ਤੇ ਪਰਸ ਵੈਰੀ ਆਲੇ ਦੁਆਲਾ ਚੈੱਕ ਕੀਤਾ, ਕੱਪੜੇ ਚੈੱਕ ਕੀਤੇ, ਵਿੱਚ ਪਰਸ ਮਿਲਿਆ। ਪਰਸ ਤੋਂ ਆਧਾਰ ਕਾਰਡ, ਜਿੱਥੋਂ ਇਹਨਾਂ ਦੇ ਫੈਮਿਲੀ ਨਾਲ ਕਨੈਕਟ ਕੀਤਾ ਗਿਆ।
ਹੂੰ
ਫਿਰ ਉਹ ਜਿਹੜੀ ਆ ਸਰਹਾਲੀ ਅਹ, ਪਿੰਡ ਹੈ ਹੁੰਦਾ
ਠੀਕ ਹੈ ਜੀ।
ਅਹ ਸਰਹਾਲੀ, ਹਾਂ ਸਰਹਾਲੀ, ਉਹ ਤੋਂ ਆ ਕੇ ਉਹਨਾਂ ਨੇ ਚੈ ਹੁਣ ਸ਼ਨਾ ਵੇਖਿਆ ਵਾ ਤੇ ਉਹ ਕਹਿੰਦੇ ਠੀਕ ਹੈ, ਸਾਡਾ ਹੀ ਬੰਦਾ।
ਇਹ ਤੁਹਾਨੂੰ ਲਾਸ਼ ਕਿੱਥੋਂ ਮਿਲੀ ਹੈ?
ਇਹ ਸਾਨੂੰ ਮੁੰਡੀ ਮੋੜ ਤੋਂ ਇੱਕ ਐਚ ਪੀ ਪੈਟਰੋਲ ਪੰਪ ਆ ਫੱਤੂ ਢਿੰਗੇ ਤੋਂ ਥੋੜ੍ਹਾ ਅੱਗੇ ਜਾ ਕੇ, ਤੇ ਉਹਦੇ ਆਪਣੇ ਦੋ ਸੌ ਕੁ ਮੀਟਰ ਅੱਗੇ ਜਾ ਕੇ ਰਾਈਟ ਸਾਈਡ 'ਤੇ, ਮੁੰਡੀ ਮੋੜ ਤੋਂ ਪਿੱਛੇ ਤੇ
ਹਾਂਜੀ।
ਠੀਕ।
ਪੈਟਰੋਲ ਪੰਪ ਤੋਂ ਅੱਗੇ ਫੱਤੂ ਢਿੰਗੇ।
ਤੇ ਪਰਿਵਾਰਕ ਮੈਂਬਰ ਕਹਿੰਦੇ ਆ ਸਾਡੀ ਅ, ਬੰਦੇ ਦੀ ਲਾਸ਼ ਹੈ?
ਹਾਂ, ਇਹ ਇਹਦੇ ਵਿੱਚ ਇਹਦੇ ਫਾਦਰ ਸਾਹਿਬ ਆ।
ਅੱਛਾ ਜੀ।
ਗੁਰਨਾਮ ਸਿੰਘ, ਸਰਦਾਰ ਗੁਰਨਾਮ ਸਿੰਘ। ਇੱਕ ਇਹ ਜਿਹੜਾ ਲੜਕਾ ਵਾ, ਇਹਦੀ ਮਦਰ ਇਨ ਲਾ।
ਤੇ ਮ੍ਰਿਤਕ ਦਾ ਨਾਮ ਕੀ ਹੈਗਾ ਆ?
ਸੌਂਦ ਸਿੰਘ।
ਮੁਤਾਬਕ ਆਧਾਰ ਕਾਰਡ ਦੀ।
ਠੀਕ
ਹੁਣ ਕੀ ਇਹ ਕਾਰਵਾਈ ਕੀ ਕਰਨੀ?
ਅਗਲੀ ਕਾਰਵਾਈ ਹੁਣ ਇਸ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਆ ਪੁੱਛ ਗਿੱਛ ਵੀ ਪਹਿਲਾਂ ਇਹਨਾਂ ਨਾਲ ਪੁੱਛ ਵੇਖਾਂ ਕੀ ਇਹਦੇ ਹਾਲਾਤ, ਕਿੱਥੇ ਕਿੱਥੇ ਜੌਬ ਕਰਦਾ ਸੀ। ਜਿੱਦਾਂ ਇਹਨਾਂ ਦੱਸਣ ਮੁਤਾਬਕ ਹੈਗਾ ਘੁੱਗੀਸ਼ੋਰ ਤੇ ਭੁਲੱਥ
ਠੀਕ ਹੈ ਜੀ।
ਗੱਤਕਾ ਸਿਖਾਉਣ ਦਾ ਟੀਚਰ ਸੀ। ਤੇ ਹੁਣ ਉਹਨਾਂ ਦੇ ਜਿਹੜੇ ਆ ਵੀ ਅਮ, ਬੁਲਾ ਮਿਲ ਕੇ ਇਹਨਾਂ ਨਾਲ ਗੱਲਬਾਤ ਕਰਕੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਆ।